ਕਿ ਅਸੀਂ ਆਪਣੇ ਮਨ ਲਈ ਕਿੰਨਾ ਕੁ ਸਮਾਂ ਕੱਢਦੇ ਹਾਂ ਅੱਜ, ਆਪਣੇ ਆਪ ਲਈ ਕਿੰਨਾ ਕੁ ਸਮਾਂ ਕੱਢ ਰਹੇ ਹਾਂ। ਜਦੋਂ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ ਤਾਂ ਫਤਿਹ, ਸਤਿ ਸ੍ਰੀ ਅਕਾਲ ਸਾਂਝ ਕਰਨ ਤੋਂ ਬਾਅਦ ਅਕਸਰ ਹੀ ਇੱਕ ਸਵਾਲ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ ਜਾਂ ਆਪਾਂ ਅਗਲੇ ਨੂੰ ਪੁੱਛਦੇ ਹਾਂ ਵੀ ਕੀ ਹਾਲ ਹੈ, ਕੀ ਹਾਲ ਹੈ ਸਿਹਤ ਦਾ, ਕੀ ਹਾਲ ਹੈ ਕਾਰੋਬਾਰ ਦਾ, ਕੀ ਹਾਲ ਹੈ ਪਰਿਵਾਰ ਦਾ। ਇਹ ਚਾਰ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਤੁਹਾਨੂੰ ਅਗਲਾ ਪੁੱਛਦਾ ਹੈ। ਬੰਦਾ ਕਹਿੰਦਾ ਕੀ ਹਾਲ ਹੈ ਤੇਰੀ ਸਿਹਤ ਦਾ, ਇਹਦਾ ਮਤਲਬ ਆਪਾਂ ਸਾਰੇ ਸਮਝ ਗਏ ਵੀ ਬਾਡੀ ਦੀ ਗੱਲ ਕਰ ਰਿਹਾ, ਸਰੀਰ ਬਾਰੇ ਪੁੱਛ ਰਿਹਾ। ਜਦੋਂ ਕੋਈ ਆਦਮੀ ਕਹਿੰਦਾ ਹੈ ਕਿ ਕੀ ਹਾਲ ਹੈ ਤੇਰੇ ਪਰਿਵਾਰ ਦਾ, ਆਪਾਂ ਫਿਰ ਦੱਸਦੇ ਹਾਂ ਕਿ ਸਾਰਾ ਪਰਿਵਾਰ ਠੀਕ ਹੈ, ਬਾਪੂ ਜੀ ਨੂੰ ਆਹ ਥੋੜ੍ਹੀ ਜਿਹੀ ਸਿਹਤ ਦੀ ਪ੍ਰੋਬਲਮ ਹੈ। ਭਾਵੇਂ ਉਹਨੇ ਜ਼ਿਕਰ ਨਹੀਂ ਕੀਤਾ ਵੀ ਪਰਿਵਾਰ ਦੀ ਸਿਹਤ ਦਾ ਹਾਲ ਪੁੱਛ ਰਿਹਾ, ਕੀ ਪੁੱਛ ਰਿਹਾ, ਪਰ ਆਪਾਂ ਇਸ ਗੱਲ ਨੂੰ ਅੰਡਰਸਟੈਂਡ ਕਰਦੇ ਹੁੰਦੇ ਹਾਂ, ਆਪਣੇ ਆਪ ਹੀ ਆਪਾਂ ਸਮਝ ਲੈਂਦੇ ਹਾਂ ਕਿ ਸਿਹਤ ਦਾ ਹਾਲ ਹੀ ਦੱਸਣਾ। ਠੀਕ ਹੈ ਜੀ। ਜਦੋਂ ਕੋਈ ਤੁਹਾਨੂੰ ਪੁੱਛਦਾ ਹੈ ਕੀ ਹਾਲ ਹੈ ਕਾਰੋਬਾਰ ਦਾ, ਕਾਰੋਬਾਰ ਦਾ ਮਤਲਬ ਕਿਰਤ, ਕਿਰਤ ਦਾ ਮਤਲਬ ਜਿੱਥੋਂ ਪੈਸਾ ਆਉਣਾ। ਪੈਸਾ ਉਹੀ ਹੈ ਜਿਹਦੇ ਨਾਲ ਅਸੀਂ ਸਾਰੀਆਂ ਸੁੱਖ ਸਹੂਲਤਾਂ ਇਕੱਠੀਆਂ ਕਰਦੇ ਹਾਂ। ਉਹ ਸਾਰੀਆਂ ਪੈਸੇ ਨਾਲ ਇਕੱਠੀਆਂ ਕੀਤੀਆਂ ਸੁੱਖ ਸਹੂਲਤਾਂ ਸਾਡੇ ਤਨ ਨਾਲ ਸੰਬੰਧਿਤ ਨੇ। ਇਹਦਾ ਮਤਲਬ ਹਾਲ ਚਾਲ ਇੱਥੇ ਵੀ ਤਨ ਦਾ ਹੀ ਪੁੱਛਿਆ ਜਾ ਰਿਹਾ। ਜਦੋਂ ਕੋਈ ਸਾਨੂੰ ਪੁੱਛਦਾ ਹੈ ਕਿ ਕੀ ਹਾਲ ਹੈ, ਤਾਂ ਵੀ ਅਸੀਂ ਸਾਹਮਣੇ ਆਪਣੇ ਤਨ ਦਾ ਹਾਲ ਹੀ ਦੱਸਦੇ ਹਾਂ ਵੀ ਬਾਕੀ ਤਾਂ ਠੀਕ ਹੈ, ਥੋੜ੍ਹਾ ਜਿਹਾ ਜ਼ੁਕਾਮ ਹੈ ਜਾਂ ਲੱਤ ਦੁਖਦੀ, ਕੁਛ ਵੀ। ਠੀਕ ਹੈ ਜੀ। ਮੈਂ ਸਿਰਫ ਇੰਨੀ ਬੇਨਤੀ ਕਰ ਰਿਹਾ ਅਜੇ ਤੱਕ ਕਿ ਆਪਾਂ ਨੂੰ ਜਦੋਂ ਹਾਲ ਚਾਲ ਪੁੱਛਿਆ ਗਿਆ ਅੱਜ ਤੱਕ, ਜਾਂ ਆਪਾਂ ਕਿਸੇ ਨੂੰ ਪੁੱਛਿਆ ਤੇ ਪੁੱਛਿਆ ਕੀ ਹੈ? ਤਨ ਦਾ ਹਾਲ ਪੁੱਛਿਆ, ਤਨ ਦਾ ਹੀ ਹਾਲ ਪੁੱਛਿਆ ਨਾ। ਇਮਾਨਦਾਰੀ ਨਾਲ ਇੱਕ ਜਵਾਬ ਦਿਓ, ਜਿੰਨੇ ਤੁਸੀਂ ਨੌਜਵਾਨ ਮੇਰੇ ਭਰਾ ਬੈਠੇ ਹੋ, ਬੈਠੇ ਬਾਪੂ ਜੀ, ਤੁਹਾਨੂੰ ਅੱਜ ਤੱਕ ਕਦੇ ਇੱਕ ਵਾਰ ਵੀ ਕਿਸੇ ਨੇ ਇਹ ਪੁੱਛਿਆ ਵੀ ਹਾਂ ਬਾਈ ਕੀ ਹਾਲ ਹੈ ਤੇਰੇ ਮਨ ਦਾ? ਹਾਂਜੀ, ਹਾਂ ਨਾ ਦੱਸੋਗੇ?
ਨਹੀਂ।
ਇਹ ਨਹੀਂ ਪੁੱਛਿਆ ਕਿਸੇ ਨੇ। ਪੁੱਛਿਆ ਅੱਜ ਤੱਕ ਕੀ ਹਾਲ ਹੈ ਤੇਰੇ ਮਨ ਦਾ? ਮਨ ਦਾ ਹਾਲ ਚਾਲ ਕਿਸੇ ਨੇ ਨਹੀਂ ਪੁੱਛਿਆ।
ਜਦੋਂ ਕਿ ਵਿਗੜਿਆ ਹੋਇਆ ਮਨ ਹੀ ਹੈ। ਅੱਜ ਤਾਂ ਆਮ ਜਿਹਨੂੰ ਵੀ ਛੇੜ ਲਓ ਤੁਸੀਂ, ਬੰਦਾ ਗੱਲ ਹੀ ਬਸ ਟੈਨਸ਼ਨ ਰਹਿੰਦੀ ਹੈ, ਟੈਨਸ਼ਨ ਮਨ ਨੂੰ ਰਹਿੰਦੀ ਹੈ ਨਾ। ਬੰਦਾ ਕਹਿੰਦਾ ਸਟ੍ਰੈਸ ਜਿਹੀ 'ਚ ਤੁਰੇ ਫਿਰਦੇ ਆ, ਇਹਦਾ ਮਤਲਬ ਮਨ ਹੀ ਖਰਾਬ ਹੈ। ਹਾਲ ਸਾਡੇ ਮਨ ਦਾ ਵਿਗੜਿਆ ਹੋਇਆ ਹੈ ਤੇ ਮਨ ਦਾ ਹਾਲ ਅਸੀਂ ਕਦੇ ਪੁੱਛਿਆ ਨਹੀਂ, ਦੱਸਿਆ। ਇੱਥੋਂ ਤੱਕ, ਇੱਥੇ ਤਾਂ ਭਾਈ ਸਾਹਿਬ ਬੜੇ ਗੁਰੂ ਮਹਾਰਾਜ ਦੀ ਕਿਰਪਾ ਹੋਵੇਗੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਾਡੇ ਮਨ ਉੱਤੇ ਹੀ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ ਤੇ ਧਾਰਮਿਕ ਸਟੇਜਾਂ ਤੋਂ ਵੀ ਸਭ ਤੋਂ ਘੱਟ ਗੱਲ ਮਨ ਦੀ ਹੁੰਦੀ ਹੈ, ਕਿਉਂਕਿ ਮਨ ਦੀ ਗੱਲ ਕਰਨੀ ਔਖਾ ਕੰਮ ਹੈ। ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬਾਣੀ ਪੜ੍ਹੋਗੇ ਉੱਥੇ ਬੜਾ ਸਪਸ਼ਟ ਕਹਿੰਦੇ ਨੇ ਪਾਤਸ਼ਾਹ ਕਿ ਵੱਡੇ ਵੱਡੇ ਰਿਸ਼ੀ ਮੁਨੀ ਜਿਨ੍ਹਾਂ ਨੂੰ ਲੋਕ ਭਗਵਾਨ ਸਮਝ ਕੇ ਪੂਜਦੇ ਰਹੇ ਵੀ ਇਹ ਤਾਂ ਰੱਬ ਰੂਪ ਨੇ, ਪਰ ਉਹਨਾਂ ਨੇ ਆਪਣੇ ਤਨ ਦੇ ਵਿੱਚੋਂ ਮਨ ਦਾ ਵੀ ਅਨੁਭਵ ਨਹੀਂ ਸੀ ਕੀਤਾ। ਸਨਕਾਦਕ ਨਾਰਦ ਮੁਨ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਮਨ ਨਾਂ ਦੀ ਚੀਜ਼ ਵੀ ਕੋਈ ਹੁੰਦੀ ਹੈ। ਇਸ ਲਈ ਅੱਜ ਆਪਾਂ ਜਿਹੜੇ ਸਬਜੈਕਟ ਦੀ ਗੱਲ ਕਰ ਰਹੇ ਹਾਂ, ਪੰਕਤੀਆਂ ਬਾਣੀ ਦੀਆਂ ਦੇ ਆਧਾਰ ਤੇ ਬੜਾ ਡੂੰਘਾ ਹੈ। ਪਿਆਰਿਓ, ਮਨ ਸਾਡੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਚੀਜ਼ ਹੈ। ਕੋਈ ਵਿਅਕਤੀ ਭਾਵੇਂ ਪੂਰੀ ਦੁਨੀਆ ਜਿੱਤ ਲਵੇ, ਜੇ ਉਹਦਾ ਮਨ ਰਿਲੈਕਸ ਨਹੀਂ ਹੈ, ਮਨ ਸ਼ਾਂਤ ਨਹੀਂ ਹੈ, ਉਹ ਸੱਚੀਓ ਨਰਕ 'ਚ ਹੈ। ਭਾਵੇਂ ਕਿਸੇ ਦੇ ਪੱਲੇ ਕੱਖ ਵੀ ਨਾ ਹੋਵੇ, ਜੇ ਉਹਦਾ ਮਾਈਂਡ ਰਿਲੈਕਸ ਹੈ, ਮਨ ਸ਼ਾਂਤ ਹੈ, ਆਨੰਦਿਤ ਹੈ, ਉਹ ਤਾਂ ਰਾਜਾ। ਇਸੇ ਲਈ ਗੁਰੂ ਨੇ ਕਿਹਾ ਨਾ, ਮਨ ਜੀਤੈ ਜਗ ਜੀਤ। ਵੀ ਗੱਲ ਤਾਂ ਮਨ ਨੂੰ ਜਿੱਤਣ ਦੀ ਹੈ। ਤੇ ਮਨ ਨੂੰ ਇੰਨਾ ਤਾਕਤਵਰ ਵੀ ਦੱਸਿਆ ਗੁਰੂ ਪਾਤਸ਼ਾਹ ਨੇ, ਮਨ ਤੂੰ ਜੋਤ ਸਰੂਪ ਹੈ। ਤੁਸੀਂ ਵੇਖੋ ਇਮਾਨਦਾਰੀ ਨਾਲ ਇਹ ਗੱਲ ਥੋੜ੍ਹੀ ਜਿਹੀ ਸਮਝਿਓ। ਸਾਡੇ ਪੈਰਾਂ ਨੂੰ, ਹੱਥਾਂ ਨੂੰ, ਬਾਡੀ ਦੇ ਕਿਸੇ ਪਾਰਟ ਨੂੰ ਜੋਤ ਸਰੂਪ ਨਹੀਂ ਕਿਹਾ ਗੁਰਬਾਣੀ 'ਚ। ਇੱਕੋ ਹੀ ਹੈ ਮਨ ਜਿਹਨੂੰ ਜੋਤ ਸਰੂਪ ਦੱਸਿਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ।